ਝਾੜੂ ਤੇ ਬਟਨ ਦਬਾਓ ਤੇ ਇਹਨਾਂ ਨੂੰ ਐਮਪੀ ਬਣਾਓ। ਤੇ ਪਹਿਲਾਂ ਤੇ ਮੈਂ ਇਕੱਲਾ ਸੇਵਾ ਕਰਦਾ ਸੀਗਾ ਬਤੌਰ ਐਮਐਲਏ, ਤੇ ਹੁਣ ਨਾਲ ਐਮਪੀ ਸਾਹਿਬ ਵੀ ਲੱਗ ਜਾਇਆ ਕਰਨਗੇ ਤੇ ਇੱਕ ਤੇ ਇੱਕ 11 ਹੋ ਜਾਣਗੇ। ਇੰਨਾ ਕਹਿੰਦਾ ਕੇਵਲ ਰਾਜੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਲਤਾਰ ਸਿੰਘ ਸੰਧਵਾਂ ਜੀ, ਸਪੀਕਰ ਵਿਧਾਨ ਸਭਾ ਪੰਜਾਬ, ਤੇ ਬਾਕੀ ਚੰਦ ਬਾਜਾ ਦੇ ਸਾਰੇ ਸੂਝਵਾਨ ਸਾਥੀਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਇਹ ਲੜਾਈ ਹੈ ਜਿਹੜੀ ਸਾਡੀ, ਇਹ ਇਕੱਲੇ ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਲੜਾਈ ਹੈ। ਤੇ ਲੜਾਈ ਵੀ ਸੈਂਟਰ ਸਰਕਾਰ ਨਾਲ ਹੈ, ਜਿਹੜੀ ਨੇ ਹਮੇਸ਼ਾ ਸਾਡੇ ਤੇ ਜ਼ੁਲਮ ਕੀਤੇ ਨੇ। ਸਾਡੇ ਕਿਸਾਨ ਭਰਾ ਸਾਲ ਭਰ ਰੋਂਦੇ ਰਹੇ ਸੜਕਾਂ ਦੇ ਉੱਤੇ, ਸਾਡੇ ਕਿਸਾਨ ਭਰਾਵਾਂ ਦੀਆਂ ਸ਼ਹੀਦੀਆਂ ਵੀ ਹੋਈਆਂ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਸੋ ਹੁਣ ਵੇਲਾ ਹੈ ਕਿ ਆਪਾਂ ਜਿਹੜਾ ਬਦਲਾ ਹੈ, ਜ਼ੁਲਮ ਦਾ ਬਦਲਾ ਵੋਟ ਨਾਲ ਲੈਣਾ।
ਰੁਕ ਜਾਓ 2 ਮਿੰਟ, 2 ਮਿੰਟ।
ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਝਾੜੂ ਨੂੰ ਕਾਮਯਾਬ ਕਰੋ।
ਮੈਂ ਤਾਂ ਪੁੱਛਿਆ ਇਹਨਾਂ ਨੂੰ।
ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਕੱਲੇ ਪਹਿਲਾਂ ਲੋਕ ਸਭਾ ਦੇ ਵਿੱਚ ਪੰਜਾਬ ਦੇ ਹੱਕਾਂ ਲਈ ਲੜਦੇ ਆਏ ਆ, ਲੜਦੇ ਰਹੇ ਆ। ਤੇ ਹੁਣ ਜੇ 1 ਜੂਨ ਨੂੰ ਤੁਸੀਂ 13 ਦੇ 13 ਉਮੀਦਵਾਰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜ ਦਿਓ, ਤਾਂ ਉੱਥੇ ਇੱਕ ਭਗਵੰਤ ਨਹੀਂ, 13 13 ਭਗਵੰਤ ਮਾਨ ਹੋ ਜਾਣਗੇ, 13 13। ਸੋ ਮੋਦੀ ਸਰਕਾਰ ਜਿਹੜੀ ਕਿ ਹਮੇਸ਼ਾ ਪੰਜਾਬ ਪੱਖੀ ਨਹੀਂ ਰਹੀ, ਪੰਜਾਬ ਦੇ ਨਾਲ ਹਮੇਸ਼ਾ ਧੱਕਾ ਕੀਤਾ, ਪੰਜਾਬ ਤੇ ਜ਼ੁਲਮ ਕੀਤਾ, ਤੇ ਜਿਹੜਾ ਆਮ ਆਦਮੀ ਦਾ ਅਧਿਕਾਰ ਵੋਟ ਹੁੰਦਾ ਹੈ, ਤੇ ਜਿਹੜਾ ਹਥਿਆਰ ਵੋਟ ਦਾ ਹਥਿਆਰ ਹੈ, ਆਪਾਂ ਉਹਦੇ ਨਾਲ ਬਦਲਾ ਲੈਣਾ। ਤੇ ਝਾੜੂ ਦੇ ਹੱਕ 'ਚ ਵੋਟਾਂ ਪਾ ਕੇ ਤੇ ਆਪਣੀ ਜਿਹੜੀ ਸਰਕਾਰ ਦੇ ਵੱਧ ਤੋਂ ਵੱਧ ਨੁਮਾਇੰਦੇ ਪਾਰਲੀਮੈਂਟ ਦੇ ਵਿੱਚ ਭੇਜੀਏ, ਤਾਂ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦੇ ਆਪਾਂ ਹੱਥ ਮਜ਼ਬੂਤ ਕਰੀਏ, ਤਾਂ ਕਿ ਜਾ ਕੇ ਜਦੋਂ 13 ਦੇ 13 ਐਮਪੀ ਜਿੱਤ ਗਏ, ਆਪਾਂ ਆਪਣੇ ਪੰਜਾਬ ਦੇ ਹੱਕਾਂ ਲਈ ਲੜੀਏ ਤੇ ਜਿਹੜਾ ਬਣਦਾ ਹੱਕ ਹੈ ਪੰਜਾਬ ਦਾ, ਉਹ ਪੰਜਾਬ ਲਈ ਲੈ ਕੇ ਆਈਏ। ਜਿਹੜਾ ਸਾਡਾ ਪੀਐਮ ਵਿਕਾਸ ਦਾ ਪੈਸਾ ਰੁਕਿਆ ਹੋਇਆ, ਉਹ ਜਿਹੜਾ ਗਵਰਨਮੈਂਟ ਦੱਬੀ ਬੈਠੀ ਹੈ, ਸੈਂਟਰ ਗਵਰਨਮੈਂਟ, ਉਹ ਵੀ ਉਹਨਾਂ ਦੇ ਗਲ 'ਚ ਗੋਫਾ ਦੇ ਕੇ ਲੈ ਕੇ ਆਈਏ। ਤੇ ਇੰਨਾ ਕਹਿਣਾ ਮੈਂ ਤੁਹਾਡਾ ਇਜਾਜ਼ਤ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।